ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਆਪ ਜੀ ਨੂੰ ਚੜ੍ਹਦੀਆਂ ਕਲਾ ਬਖਸ਼ੇ, ਆਪ ਜੀ ਦੇ ਕਾਰੋਬਾਰ ਵਿੱਚ ਬਰਕਤਾਂ ਪਾਵੇ। ਸਾਧ ਸੰਗਤ ਜੀ, ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਸਾਨੂੰ ਪਿਆਰ ਬਖਸ਼ਦੇ ਰਹਿਣਾ ਤੇ ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਨਾ, ਹੋਰਾਂ ਨੂੰ ਵੀ ਜੋੜਨਾ ਤਾਂ ਜੋ ਸਭ ਤੋਂ ਵੱਧ ਵੱਧ ਤੋਂ ਵੱਧ ਭਲਾ ਹੋ ਸਕੇ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰੇ ਕੱਟ ਕੇ ਇੱਕ ਭੈਣ ਦਾ ਰੀੜ੍ਹ ਦੀ ਹੱਡੀ ਦਾ ਰੋਗ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਗਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜਦੋਂ ਆਮ ਕਰਕੇ ਆਪਾਂ ਨੂੰ ਕੋਈ ਵੀ ਤਕਲੀਫ ਹੁੰਦੀ ਏ ਜਾਂ ਆਪਾਂ ਕਿਸੇ ਵੀ ਕਸ਼ਟ ਵਿੱਚ ਹੁੰਨੇ ਆ ਤੇ ਆਪਾਂ ਡਾਕਟਰਾਂ ਕੋਲ ਜਾਂਦੇ ਆ, ਪਰ ਸਾਧ ਸੰਗਤ ਜੀ, ਸਭ ਤੋਂ ਵੱਡੇ ਡਾਕਟਰ ਤਾਂ ਉਹ ਪਰਮਾਤਮਾ ਹਨ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਏ, ਕਿਉਂਕਿ ਉਹਨਾਂ ਨੂੰ ਤਾਂ ਉਹ ਡਾਕਟਰ ਵੀ ਮੰਨਦੇ ਹਨ, ਉਹ ਵੀ ਉਹਨਾਂ ਦੀ ਆਗਿਆ ਲੈਂਦੇ ਹਨ, ਉਹਨਾਂ ਦੀ ਸੇਵਾ ਪਾਠ ਬਾਣੀ ਕਰਦੇ ਹਨ ਕਿ ਹੇ ਵਾਹਿਗੁਰੂ, ਸਾਡੇ ਤੋਂ ਵੱਧ ਤੋਂ ਵੱਧ ਮਰੀਜ਼ ਪੇਸ਼ੈਂਟ ਠੀਕ ਹੋਣ, ਅਸੀਂ ਵੱਧ ਤੋਂ ਵੱਧ ਜ਼ਿੰਦਗੀਆਂ ਨੂੰ ਬਚਾ ਸਕੀਏ। ਸਾਧ ਸੰਗਤ ਜੀ, ਜਦੋਂ ਵੀ ਕੋਈ ਸੀਰੀਅਸ ਕੇਸ ਆ ਜਾਂਦਾ ਹੈ ਤੇ ਆਪਾਂ ਸਭ ਜਾਣਦੇ ਹਾਂ ਕਿ ਡਾਕਟਰ ਵੀ ਇਹ ਕਹਿ ਦਿੰਦੇ ਹਨ ਕਿ ਤੁਸੀਂ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਸਾਡੀ ਲਾਈ ਹੋਈ ਦਵਾਈ ਅਸਰ ਕਰ ਜਾਵੇ ਜਾਂ ਸਾਡਾ ਕੀਤਾ ਹੋਇਆ ਆਪਰੇਸ਼ਨ ਸਕਸੈਸਫੁਲ ਰਹਿ ਜਾਵੇ। ਸਾਧ ਸੰਗਤ ਜੀ, ਡਾਕਟਰ ਤਾਂ ਬਸ ਇੱਕ ਜਰੀਆ ਹਨ, ਬਾਕੀ ਰੋਗ ਲਾਉਣ ਵਾਲਾ ਤੇ ਕੱਟਣ ਵਾਲਾ ਤਾਂ ਉਹ ਪਰਮਾਤਮਾ ਹੈ। ਉਸੇ ਨੇ ਹੀ ਦੁੱਖ ਰੋਗ ਲਾਏ ਨੇ ਤੇ ਉਸੇ ਨੇ ਹੀ ਕੱਟਣੇ ਹੁੰਦੇ ਹਨ। ਸਾਧ ਸੰਗਤ ਜੀ, ਜਦੋਂ ਵੀ ਕੋਈ ਡਾਕਟਰਾਂ ਕੋਲ ਕੋਈ ਰਿਸਕ ਵਾਲਾ ਕੇਸ ਆਉਂਦਾ ਹੈ ਤਾਂ ਸਾਧ ਸੰਗਤ ਜੀ, ਉਹ ਚਾਹੇ ਉਸੀ ਸਰਜਰੀ ਦਾ ਹੋਵੇ, ਚਾਹੇ ਕੋਈ ਵੀ ਹੋਵੇ, ਤਾਂ ਸਾਧ ਸੰਗਤ ਜੀ, ਡਾਕਟਰ ਵੀ ਘਰਦਿਆਂ ਨੂੰ ਇਹੀ ਕਹਿ ਦਿੰਦੇ ਹਨ ਵੀ ਅਸੀਂ ਤਾਂ ਆਪਦੇ ਵਾਲਾ ਕੰਮ ਕਰਤਾ ਹੈ, ਬਾਕੀ ਉਸ ਪਰਮਾਤਮਾ ਨੇ ਕਰਨਾ ਏ। ਜਿਹਨੂੰ ਉਹਨੇ ਰੱਖਣਾ ਹੁੰਦਾ ਏ ਉਹ ਆਪ ਹੱਥ ਦੇ ਕੇ ਰੱਖ ਲੈਂਦਾ ਹੈ ਤੇ ਜਿਹਨੂੰ ਉਹਨੇ ਨਹੀਂ ਠੀਕ ਕਰਨਾ ਹੁੰਦਾ, ਉੱਥੇ ਡਾਕਟਰਾਂ ਦੀ ਵੀ ਕੋਈ ਪੇਸ਼ ਨਹੀਂ ਜਾਂਦੀ। ਸਾਧ ਸੰਗਤ ਜੀ, ਇਸ ਲਈ ਗੁਰਬਾਣੀ ਦਾ ਜਾਪ ਕਰਿਆ ਕਰੋ ਤੇ ਤੰਦਰੁਸਤੀ ਦੀ ਅਰਦਾਸ ਕਰਿਆ ਕਰੋ, ਵਾਹਿਗੁਰੂ ਸਾਨੂੰ ਤੰਦਰੁਸਤੀਆਂ ਬਖਸ਼ੀ, ਕਿਉਂਕਿ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੱਕ ਚੰਗੀ ਸਿਹਤ ਵੀ ਕੋਈ ਖੁਸ਼ੀ ਤੋਂ ਘੱਟ ਨਹੀਂ।
ਇਹ ਵੀ ਕਰਮਾਂ ਵਾਲਿਆਂ ਨੂੰ ਨਸੀਬ ਹੁੰਦੀ ਏ, ਨਹੀਂ ਤਾਂ ਸਾਰੇ ਲੋਕ ਹੀ ਦਵਾਈਆਂ ਤੇ ਲੱਗੇ ਹੋਏ ਹਨ। ਸਾਧ ਸੰਗਤ ਜੀ, ਜਿਸ ਭੈਣ ਦੀ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ, ਉਹ ਭੈਣ ਦਾ ਪਿੰਡ ਪਟਿਆਲੇ ਕੋਲ ਦਾ ਸੀ। ਸਾਧ ਸੰਗਤ ਜੀ, ਉਹ ਜਦੋਂ ਸਾਨੂੰ ਮਿਲੇ ਤਾਂ ਉਹਨਾਂ ਨੇ ਆਪਦੀ ਹੱਡਬੀਤੀ ਸਾਨੂੰ ਸੁਣਾਈ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਮੇਰੇ ਲੱਕ ਤੇ ਬਹੁਤ ਜ਼ਿਆਦਾ ਦਰਦ ਹੁੰਦੀ ਸੀ ਤੇ ਨਾਲ ਹੀ ਮੇਰੀ ਲੱਤ ਵੀ ਨਹੀਂ ਸੀ ਤੁਰਦੀ। ਇਸ ਤਰ੍ਹਾਂ ਮੈਂ ਸਾਲ ਡੇਢ, ਘੱਟੋ ਘੱਟ ਦੋ ਸਾਲ ਤਾਂ ਇਵੇਂ ਹੀ ਦਵਾਈ ਦਾਰੂ ਲੈ ਲੈਣਾ ਤੇ ਕੰਮ ਧੰਦਾ ਕਰਦੀ ਫਿਰਨਾ। ਕਿਸੇ ਨੇ ਕਹਿਣਾ ਵੀ ਤੇਰੇ ਲੱਕ ਦੀ ਨਸ ਦੱਬੀ ਏ, ਕਿਸੇ ਨੇ ਕਹਿਣਾ ਕੋਈ ਮਣਕਾ ਹਿੱਲ ਗਿਆ ਏ। ਮੈਂ ਬੜੀ ਦੇਸੀ ਦਵਾਈ ਵੀ ਲਈ, ਹੋਰ ਵੀ ਇਲਾਜ ਕਰਵਾਏ, ਜਿਹੜੇ ਪੱਟੇ ਲਾਉਂਦੇ ਉਹ ਵੀ ਲਵਾਏ, ਪਰ ਮੈਨੂੰ ਕਿਤੋਂ ਵੀ ਫਰਕ ਨਾ ਪਿਆ। ਕਹਿੰਦੇ ਥੱਕ ਹਾਰ ਕੇ ਅਸੀਂ ਹੱਡੀਆਂ ਵਾਲੇ ਮੇਨ ਡਾਕਟਰ ਕੋਲ ਚਲੇ ਗਏ ਤੇ ਉਹਨਾਂ ਨੇ ਦੱਸਿਆ ਵੀ ਡਾਕਟਰ ਨੇ ਸਾਡੇ ਸਾਰੇ ਐਕਸਰੇ ਤੇ ਟੈਸਟ ਕੀਤੇ, ਉਹਨਾਂ ਨੇ ਐਮ ਆਰ ਆਈ ਵੀ ਕੀਤਾ ਤੇ ਡਾਕਟਰਾਂ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਲੱਕ ਦੀ ਜਿਹੜੀ ਰੀੜ੍ਹ ਦੀ ਹੱਡੀ ਏ, ਉਹਦੇ ਵਿੱਚ ਇੱਕ ਜੈਲ ਹੁੰਦੀ ਹੈ, ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਜੋ ਤੁਸੀਂ ਸਖਤ ਦਵਾਈਆਂ ਖਾਧੀਆਂ ਹਨ, ਉਹਨਾਂ ਦਾ ਸਾਈਡ ਇਫੈਕਟ ਵੀ ਪਿਆ ਏ। ਤੁਸੀਂ ਪਹਿਲਾਂ ਕਿਸੇ ਚੰਗੇ ਡਾਕਟਰ ਨੂੰ ਵਿਖਾਇਆ ਨਹੀਂ ਤੇ ਉਸ ਸਾਈਡ ਇਫੈਕਟ ਦੇ ਕਾਰਨ ਤੁਹਾਡੀ ਰੀੜ੍ਹ ਦੀ ਹੱਡੀ ਦੀ ਜੈਲ ਬਿਲਕੁਲ ਖਤਮ ਹੋ ਚੁੱਕੀ ਹੈ। ਹੁਣ ਤੁਹਾਡੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਏਗਾ। ਤੇ ਸਾਧ ਸੰਗਤ ਜੀ, ਰੀੜ੍ਹ ਦੀ ਹੱਡੀ ਦਾ ਤੇ ਸਿਰ ਦਾ ਆਪਰੇਸ਼ਨ ਰੱਬ ਕਿਸੇ ਦਾ ਵੀ ਨਾ ਕਰਾਵੇ, ਕਿਉਂਕਿ ਇਹ ਸਭ ਤੋਂ ਵੱਡਾ ਰਿਸਕ ਹੁੰਦਾ ਹੈ। ਉਹ ਕਹਿੰਦੇ ਵੀ ਅਸੀਂ ਬਹੁਤ ਪਰੇਸ਼ਾਨ ਹੋ ਗਏ ਵੀ ਅਸੀਂ ਕੀ ਕਰੀਏ, ਕਿਉਂਕਿ ਸਾਡਾ ਘਰੇ ਵੀ ਸਰਦਾ ਨਹੀਂ ਸੀ, ਬੱਚੇ ਵੀ ਬਹੁਤ ਛੋਟੇ ਸਨ। ਕਿਸੇ ਨੇ ਸਾਨੂੰ ਕਹਿਣਾ ਵੀ ਕਰਵਾ ਲਓ, ਕਿਸੇ ਨੇ ਸਾਨੂੰ ਕਹਿਣਾ ਨਹੀਂ, ਇਹ ਬਹੁਤ ਰਿਸਕੀ ਹੁੰਦਾ ਏ, ਤੂੰ ਮੰਜੇ ਤੇ ਪੈ ਜਾਵੇਂਗੀ। ਕਹਿੰਦੇ ਅਸੀਂ ਬੜੇ ਪਰੇਸ਼ਾਨ, ਸਾਨੂੰ ਸਮਝ ਨਹੀਂ ਸੀ ਆ ਰਹੀ ਕੁਝ ਵੀ ਵੀ ਕੀ ਕਰੀਏ। ਫਿਰ ਉਹ ਭੈਣ ਜੀ ਕਹਿੰਦੇ ਵੀ ਮੈਂ ਨਾ ਐਡ ਵੇਖੀ ਚੁਪਹਿਰਾ ਸਾਹਿਬ ਦੀ ਫੋਨ ਤੇ, ਤੇ ਮੈਂ ਨਾ ਆਪਦੇ ਮਨ ਵਿੱਚ ਅਰਦਾਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਚੁਪਹਿਰਾ ਸਾਹਿਬ ਸੁੱਖ ਲਏ ਵੀ ਮੈਂ ਆਪ ਜੀ ਦੇ ਦਰ ਤੇ ਪੰਜ ਚੁਪਹਿਰਾ ਸਾਹਿਬ ਕੱਟਾਂਗੀ, ਮੇਰੀ ਇਹ ਦੁੱਖ ਤੇ ਬਿਮਾਰੀ ਦੂਰ ਹੋ ਜਾਵੇ। ਉਹ ਕਹਿੰਦੇ ਵੀ ਮੈਂ ਡਾਕਟਰ ਤੋਂ ਇੱਕ ਵਾਰ ਇੰਨਾ ਕਹਿ ਕੇ ਦਵਾਈ ਲੈ ਲਈ ਵੀ ਸਾਨੂੰ ਕੁਝ ਸਮਾਂ ਦੇ ਦਿਓ, ਅਸੀਂ ਹੋਰ ਮਹੀਨੇ ਡੇਢ ਤੱਕ ਆਪਰੇਟ ਕਰਵਾ ਲਵਾਂਗੇ। ਤੇ ਮੈਂ ਇੱਧਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿੱਤੇ। ਉਹ ਕਹਿੰਦੇ ਵੀ ਮੈਂ ਚੁਪਹਿਰਾ ਸਾਹਿਬ ਬੜੀ ਮੁਸ਼ਕਲ ਨਾਲ ਕੱਟਦੀ ਰਹੀ, ਕਿਉਂਕਿ ਮੇਰੇ ਤੋਂ ਬੈਠਾ ਨਹੀਂ ਸੀ ਜਾਂਦਾ, ਮੇਰੀ ਲੱਤ ਤੇ ਬਹੁਤ ਦਰਦ ਕਰਦੀ ਸੀ। ਫਿਰ ਮੈਂ ਔਖੀ ਸੌਖੀ ਹੋ ਕੇ ਮੈਂ ਆਪਦੀ ਨਿਹਚਾ ਸ਼ਰਧਾ ਨਾਲ ਕੱਟਣ ਜ਼ਰੂਰ ਆਉਂਦੀ ਸੀ, ਕਦੇ ਖੜ੍ਹੇ ਹੋ ਜਾਣਾ, ਕਦੇ ਬਹਿ ਜਾਣਾ ਤੇ ਮੈਂ ਚੁਪਹਿਰਾ ਸਾਹਿਬ ਕੱਟ ਲੈਣਾ। ਉਹ ਕਹਿੰਦੇ ਵੀ ਜਦੋਂ ਮੈਂ ਤਿੰਨ ਚੁਪਹਿਰਾ ਸਾਹਿਬ ਕੱਟ ਲਏ ਤਾਂ ਉਸ ਤੋਂ ਬਾਅਦ ਮੈਨੂੰ ਐਵੇਂ ਮਹਿਸੂਸ ਹੋਣ ਲੱਗਾ ਵੀ ਜਿਵੇਂ ਮੈਨੂੰ ਥੋੜ੍ਹਾ ਫਰਕ ਪੈ ਗਿਆ ਹੈ, ਮੇਰੀ ਦਰਦ ਘੱਟ ਮਹਿਸੂਸ ਹੋਣ ਲੱਗੀ। ਕਿਉਂਕਿ ਜਦੋਂ ਮੈਂ ਉਹ ਉਹ ਦੱਸਦੇ ਜਦੋਂ ਮੈਂ ਸ਼ਹੀਦਾਂ ਸਾਹਿਬ ਜਾਂਦੀ ਸੀ ਤਾਂ ਉੱਥੋਂ ਜੋਤ ਦਾ ਘਿਓ ਵੀ ਲੈ ਆਉਂਦੀ ਸੀ, ਉਹਦੀ ਵੀ ਮਾਲਿਸ਼ ਮੈਂ ਲੱਕ 'ਤੇ ਜ਼ਰੂਰ ਕਰਦੀ ਸੀ ਵੀ ਵਾਹਿਗੁਰੂ ਮੈਨੂੰ ਰਮਾਨ ਤੇ ਤੰਦਰੁਸਤੀ ਦੇਵੇ। ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਲਾਉਂਦੀ ਸੀ, ਸ਼ਹੀਦੋ ਸਿੰਘੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਨੂੰ ਤੰਦਰੁਸਤੀ ਦਿਓ, ਮੇਰਾ ਆਪਰੇਸ਼ਨ ਨਾ ਹੋਵੇ, ਮੈਂ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਜਾਵਾਂ।
ਫਿਰ ਉਹ ਕਹਿੰਦੇ ਵੀ ਮੈਂ ਘਰੇ ਕਿਹਾ, ਮੈਨੂੰ ਐਵੇਂ ਲੱਗਦਾ ਏ ਕਿ ਜਿਵੇਂ ਮੈਨੂੰ ਫਰਕ ਪੈ ਰਿਹਾ ਏ। ਜਦੋਂ ਦੇ ਮੈਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਨੇ ਤੇ ਜੋਤ ਦਾ ਘਿਓ ਲਾਉਣਾ ਸ਼ੁਰੂ ਕੀਤਾ, ਮੈਨੂੰ ਦਿਨੋਂ ਦਿਨ ਦਰਦ ਦਾ ਅਰਮਾਨ ਆਉਂਦਾ ਪਿਆ ਏ। ਕਹਿੰਦੇ ਫਿਰ ਮੇਰੇ ਘਰ ਦੇ ਕਹਿੰਦੇ ਵੀ ਚਲੋ ਆਪਾਂ ਡਾਕਟਰ ਕੋਲ ਜਾ ਕੇ ਵਿਖਾ ਆਉਣੇ ਆ। ਕਹਿੰਦੇ ਮੈਂ ਚੌਥਾ ਚੁਪਹਿਰਾ ਸਾਹਿਬ ਕੱਟ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਅਰਦਾਸ ਬੇਨਤੀ ਕਰਕੇ ਵੀ ਸ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੱਜ ਮੈਂ ਡਾਕਟਰ ਕੋਲ ਜਾਣਾ ਏ ਤੇ ਮੈਨੂੰ ਡਾਕਟਰ ਕਹਿ ਦੇਵੇ ਵੀ ਤੇਰਾ ਆਪਰੇਸ਼ਨ ਨਹੀਂ ਹੋਵੇਗਾ, ਤੂੰ ਬਿਲਕੁਲ ਤੰਦਰੁਸਤ ਹੋ ਗਈ ਏ। ਸਾਧ ਸੰਗਤ ਜੀ, ਉਹਨਾਂ ਨੇ ਇਵੇਂ ਕੀਤਾ। ਚੁਪਹਿਰਾ ਸਾਹਿਬ ਕੱਟ ਕੇ ਉਸ ਤੋਂ ਦੂਜੇ ਦਿਨ ਉਹ ਡ- ਉਸੇ ਹੀ ਡਾਕਟਰ ਕੋਲ ਚਲੇ ਗਏ ਜਿਸ ਡਾਕਟਰ ਨੇ ਉਹਨਾਂ ਨੂੰ ਆਪਰੇਟ ਕਿਹਾ ਸੀ। ਉਹ ਕਹਿੰਦੇ ਵੀ ਡਾਕਟਰ ਕਹਿੰਦਾ ਵੈਸੇ ਹੀ ਦਰਦ ਦਾ ਥੋੜ੍ਹਾ ਫਰਕ ਪੈ ਗਿਆ ਹੋਵੇਗਾ, ਇਹ ਤਾਂ ਪੋਸੀਬਲ ਹੀ ਨਹੀਂ ਵੀ ਤੁਹਾਡਾ ਆਪਰੇਟ ਤੋਂ ਬਿਨਾਂ ਤੁਸੀਂ ਠੀਕ ਹੋ ਜਾਵੋ। ਉਹ ਕਹਿੰਦੇ ਅਸੀਂ ਫਿਰ ਵੀ ਕਿਹਾ ਵੀ ਤੁਸੀਂ ਇੱਕ ਵਾਰ ਦੁਬਾਰਾ ਐਕਸਰੇ ਤੇ ਟੈਸਟ ਕਰਕੇ ਵੇਖ ਲਵੋ, ਹੋ ਸਕਦਾ ਹੈ ਤੁਹਾਡੀ ਦਵਾਈ ਨਾਲ ਸਾਨੂੰ ਕੋਈ ਫਰਕ ਪੈ ਗਿਆ ਹੋਵੇ। ਫਿਰ ਉਹ ਕਹਿੰਦੇ ਡਾਕਟਰ ਕਹਿੰਦਾ ਵੀ ਚਲੋ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਦੁਬਾਰਾ ਟੈਸਟ ਕਰ ਲੈਂਦੇ ਹਾਂ। ਉਹ ਕਹਿੰਦੇ ਵੀ ਉਹਨੇ ਸਾਰੇ ਐਕਸਰੇ ਤੇ ਐਮ ਆਰ ਆਈ ਸਾਡਾ ਦੁਬਾਰਾ ਕੀਤਾ ਤੇ ਜਦੋਂ ਰਿਪੋਰਟ ਆਈ ਤਾਂ ਡਾਕਟਰ ਖੁਦ ਹੈਰਾਨ ਹੋ ਗਿਆ। ਉਹ ਕਹਿੰਦਾ ਇਹ ਕਿਵੇਂ ਹੋ ਸਕਦਾ ਹੈ ਵੀ ਮੈਨੂੰ ਤਾਂ ਕੋਈ ਚਾਂਸ ਹੀ ਨਹੀਂ ਸੀਗਾ ਵੀ ਤੁਹਾਡਾ ਆਪਰੇਟ ਤੋਂ ਬਿਨਾਂ ਕੋਈ ਹੱਲ ਹੋ ਜਾਵੇਗਾ, ਤੇ ਹੁਣ ਤਾਂ ਇਹ ਸਭ ਰਿਪੋਰਟਾਂ ਬਿਲਕੁਲ ਨੋਰਮਲ ਆਈਆਂ ਨੇ। ਉਹ ਕਹਿੰਦੇ ਵੀ ਅਸੀਂ ਡਾਕਟਰ ਨੂੰ ਕਿਹਾ ਵੀ ਇਹ ਸਭ ਉਸ ਪਰਮਾਤਮਾ ਦੀ ਕੀਤੀ ਹੋਈ ਅਰਦਾਸ ਦੀ ਤੇ ਉਸ ਪਰਮਾਤਮਾ ਦੇ ਦਰ ਤੇ ਕੀਤੇ ਹੋਏ ਪਾਠ ਤੇ ਨਾਮ ਦੇ ਜਾਪ ਦਾ ਫਲ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਉਹ ਭੈਣ ਜੀ ਦੱਸਦੇ ਵੀ ਮੈਂ ਪੰਜਵਾਂ ਚੁਪਹਿਰਾ ਸਾਹਿਬ ਵੀ ਕੱਟਿਆ ਤੇ ਸ਼ੁਕਰਾਨੇ ਦੀ ਅਰਦਾਸ ਵੀ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਸ਼ੁਕਰ ਏ ਸ਼ਹੀਦੋ ਸਿੰਘੋ ਤੁਹਾਡਾ, ਤੁਸੀਂ ਮੇਰੀ ਅਰਦਾਸ ਬੇਨਤੀ ਪੂਰੀ ਕੀਤੀ। ਮੇਰੇ ਨਿੱਕੇ ਨਿੱਕੇ ਬੱਚੇ ਸਨ, ਜੇ ਮੇਰਾ ਆਪਰੇਟ ਹੋ ਜਾਂਦਾ ਤੇ ਉਹ ਵਿਚਾਰੇ ਰੁਲ ਜਾਂਦੇ, ਹੋ ਸਕਦਾ ਮੈਂ ਠੀਕ ਹੋ ਜਾਂਦੀ, ਹੋ ਸਕਦਾ ਮੈਂ ਨਾ ਵੀ ਹੁੰਦੀ। ਸਾਧ ਸੰਗਤ ਜੀ, ਹੁਣ ਵੀ ਉਹ ਭੈਣ ਜੀ ਆਏ ਸੰਡੇ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੱਥਾ ਟੇਕਣ ਜ਼ਰੂਰ ਆਉਂਦੇ ਨੇ, ਕਿਉਂਕਿ ਉਹ ਕਹਿੰਦੇ ਕਿ ਮੈਨੂੰ ਤਾਂ ਬਚਾਉਣ ਵਾਲਾ ਵੀ ਇਹ ਗੁਰੂ ਏ ਤੇ ਮੈਨੂੰ ਆਪਦੇ ਪੈਰਾਂ ਸੇਤੀ ਖੜ੍ਹਾ ਕਰਨ ਵਾਲਾ ਵੀ ਇਹ ਗੁਰੂ ਏ। ਇਸ ਗੁਰੂ ਦੀ ਬਖਸ਼ਿਸ਼ ਹੈ ਜੋ ਮੈਂ ਆਪਦੇ ਪੈਰਾਂ ਤੇ ਚੱਲ ਕੇ ਆਪਦੇ ਆਸਰੇ ਇਹਦੇ ਦਰ ਤੇ ਮੱਥਾ ਟੇਕਣ ਆਉਂਦੀ ਹਾਂ। ਨਹੀਂ ਤਾਂ ਜੇ ਡਾਕਟਰ ਆਪਰੇਟ ਕਰ ਦਿੰਦੇ ਤਾਂ ਹੋ ਸਕਦਾ ਏ ਵੀ ਮੈਂ ਚੱਲਣ ਫਿਰਨ ਜੋਗਰੀ ਵੀ ਹੁੰਦੀ ਜਾਂ ਨਾ ਹੁੰਦੀ, ਜਾਂ ਮੈਂ ਇਕੱਲੀ ਕਿਤੇ ਆ ਸਕਦੀ ਜਾਂ ਨਾ ਆ ਸਕਦੀ, ਤੇ ਮੇਰੇ ਬੱਚੇ ਕਿਵੇਂ ਪਲਦੇ ਤੇ ਕੀ ਹੁੰਦਾ ਤੇ ਕਿੰਨਾ ਸਾਡਾ ਖਰਚਾ ਲੱਗਦਾ। ਉਹ ਉਹਨਾਂ ਨੇ ਜਦੋਂ ਆਪਣੀ ਹੱਡ ਬੀਤੀ ਸੁਣਾਈ ਤਾਂ ਉਹਨਾਂ ਤੋਂ ਸੁਣ ਕੇ ਹੋਰ ਬੜੀ ਕੋਲ ਬੈਠੀ ਸੰਗਤ ਦਾ ਵਿਸ਼ਵਾਸ ਦ੍ਰਿੜ ਹੋ ਗਿਆ, ਉਹਨਾਂ ਦਾ ਵੀ ਭਰੋਸਾ ਅਟਲ ਹੋ ਗਿਆ। ਸੋ ਸਾਧ ਸੰਗਤ ਜੀ, ਤੁਸੀਂ ਵੀ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਵਾਹਿਗੁਰੂ ਸਾਨੂੰ ਤੰਦਰੁਸਤੀਆਂ ਬਖਸ਼। ਜੇਕਰ ਤੁਹਾਨੂੰ ਕਦੇ ਵੀ ਕੋਈ ਦੁੱਖ ਤਕਲੀਫ ਆਉਂਦਾ ਹੈ ਤਾਂ ਉਸ ਗੁਰੂ, ਉਸ ਪਰਮਾਤਮਾ ਨੂੰ ਦਾ ਆਸਰਾ ਓਟ ਲਓ, ਉਹਨੂੰ ਆਪਣੀ ਬਾਂਹ ਫੜਾਓ। ਵਾਹਿਗੁਰੂ ਤੂੰ ਇਸ ਦੁੱਖ ਚੋਂ ਸਾਨੂੰ ਕੱਢਣਾ ਏ, ਸਾਨੂੰ ਇਸ ਮੁਸੀਬਤ ਵਿੱਚੋਂ ਕੱਢ।
ਸਾਡੇ ਸਰੀਰ ਨੂੰ ਤੰਦਰੁਸਤ ਕਰ, ਅਸੀਂ ਆਪਦੇ ਪਰਿਵਾਰ ਵਿੱਚ ਹੱਸਦੇ ਵਸਦੇ ਰਹੀਏ, ਸਾਡਾ ਪਰਿਵਾਰ ਖੁਸ਼ਹਾਲੀ ਜੀ ਭਰਿਆ ਜੀਵਨ ਬਤੀਤ ਕਰੇ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਨ, ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣੀ। ਅੱਗੇ ਵਾਸਤੇ ਹੀ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।